ਪੱਤਰਕਾਰਾਂ ਨੂੰ ਕਿਹਾ ਗਿਆ ਕੋ ਸਾਥੀਆਂ ਨੂੰ, ਇਹਨੂੰ ਕੱਢ ਦਿਓ ਜਥੇਬੰਦੀ ਚੋਂ। ਉਹ ਕਹਿੰਦਾ ਚਲੋ ਕੱਢ ਦਿਓ, ਕੋਈ ਗੱਲ ਨਹੀਂ, ਮੈਂ ਕਿਸਾਨ ਦਾ ਪੁੱਤ ਤਾਂ ਹੈਗਾ ਹੀ ਆ। ਮੈਂ ਆਪਣੇ ਮੇਰੇ ਘਰ ਜਿਹੜਾ ਮਜ਼ਦੂਰ ਕੰਮ ਕਰਦਾ, ਉਹਨਾਂ ਮੇਰੀ ਸਾਂਝ ਤਾਂ ਹੈਗੀ ਆ ਨਾ, ਮੈਂ ਉਹਦੀ ਗੱਲ ਕਿਉਂ ਨਹੀਂ ਕਰੂੰਗਾ? ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਇਹ ਇੱਕ ਐਸੀ
ਕੀ ਕਹਿੰਦੇ ਅੱਗੋਂ?
ਹਾਂਜੀ, ਸਾਨੂੰ ਕਹਿੰਦੇ ਸੀ ਜੀ ਤੁਸੀਂ ਕੁਲਵੀਰ ਸਰਪੰਚ ਨੂੰ ਵੋਟ ਪਾਈ, ਕੁਲਵੀਰ ਸਰਪੰਚ ਤੋਂ ਜਾ ਕੇ।
ਵੋਟਾਂ ਦਾ ਮਸਲਾ ਵੀ ਆ ਗਿਆ।
ਹਾਂਜੀ।
ਤੁਸੀਂ ਦੂਜੀ ਪਾਰਟੀ ਨਾਲ ਸੰਬੰਧ ਰੱਖਦੇ, ਦੂਜੇ ਵੀ ਉਹਨਾਂ ਨੂੰ ਵੋਟ ਪਾਈ ਹੈ ਤੇ ਉਹਨਾਂ ਕੋਲ ਲਵਾਓ ਮੋਹਰ ਜਾ ਕੇ।
ਉਹਨਾਂ ਦੇ ਕੋਲੋਂ ਮੋਹਰ ਲਵਾਓ। ਕਹਿੰਦੇ ਤੁਸੀਂ ਵੱਢਾਂ ਦੇ ਵਿੱਚ ਵੋਟ ਸੁੱਟਾਂ, ਉੱਥੋਂ ਜਾ ਕੇ ਮੋਹਰ ਲਵਾਓ।
ਸਾਨੂੰ ਤੂੰ ਰੁਜ਼ਗਾਰ ਕਿਉਂ ਨਹੀਂ ਦਿੱਤਾ? ਸਾਡਾ ਜੌਬ ਕਾਰਡ ਕਿਉਂ ਨਹੀਂ ਬਣਿਆ? ਇੱਕ ਮੇਟ, ਉਹ ਮੇਟ ਜਿਹੜੇ ਪਿਛਲੇ ਪੰਜ ਸਾਲਾਂ ਦੇ ਵਿੱਚ ਜਿਹਦੇ ਉਹਦੇ ਉੱਤੇ ਮੋਹਰ ਲਾਉਂਦਾ ਰਿਹਾ, ਉਹਦੀ ਡਿਮਾਂਡ ਜਿਹੜੀ ਉਹ ਡਿਮਾਂਡ ਲੈ ਕੇ ਜਾਂਦੀ ਸੀ, ਜਿਹੜਾ ਕਹਿੰਦਾ ਮੈਂ ਇਹਨੂੰ ਜਾਣਦਾ ਨਹੀਂ।
ਕਰੀਏ ਅਸੀਂ, ਸਾਡੇ ਨਾ ਤਾਂ ਡਿਮਾਂਡ ਪੇਪਰ ਤੇ ਸਾਈਨ ਕੀਤੇ ਜਾਂਦੇ, ਸਾਡੇ ਕਿਸੇ ਬੱਚੇ ਦਾ ਕੋਈ ਫਾਰਮ ਆ ਉਹਦੇ ਤੇ ਵੀ ਸਾਈਨ ਨਹੀਂ ਕੀਤੇ ਜਾਂਦੇ, ਨਾ ਕੋਈ ਕਿਸੇ ਦਾ ਜੌਬ ਕਾਰਡ ਬਣਾਉਣਾ ਆ ਨਾ ਉਹਦੇ ਤੇ ਸਾਈਨ ਕੀਤੇ ਜਾਂਦੇ।
ਪਿੰਡ ਮੈਸਮਪੁਰ ਦਾ ਜੋ ਮਾਮਲਾ ਹੈ ਲਗਾਤਾਰ ਗਰਮਾ ਰਿਹਾ। ਬੀਤੇ ਦਿਨ ਪਿੰਡ ਮੈਸਮਪੁਰ ਦੇ ਜੋ ਸਰਪੰਚ ਸਰਪੰਚ ਸੀ ਉਹਨਾਂ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ, ਪਰ ਉਸ ਤੋਂ ਬਾਅਦ ਅੱਜ ਪੇਂਡੂ ਮਜ਼ਦੂਰ ਯੂਨੀਅਨ ਦਾ ਬੀਡੀਪੀਓ ਦਫ਼ਤਰ ਦੇ ਵਿੱਚ ਧਰਨਾ ਹੈ। ਔਰ ਉਸ ਤੋਂ ਵੱਡੀ ਗੱਲ ਹੈ ਕਿ ਸਾਹਮਣੇ ਜੋ ਬੀਬੀਆਂ ਖੜੀਆਂ ਇਹਨਾਂ ਤੇ ਪਰਚਾ ਦਰਜ ਹੋਇਆ, ਔਰ ਪਰਚਾ ਦਰਜ ਹੋਇਆ ਕਿਉਂ, ਮੈਂ ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣੇ, ਧੁੱਪ ਕਾਫੀ ਜ਼ਿਆਦਾ ਹੈ, ਕਾਫੀ ਧੁੱਪ ਦੇ ਵਿੱਚ ਨਾਅਰੇਬਾਜ਼ੀ ਵੀ ਹੋਈ ਹੈ ਤੇ ਕਹਿੰਦੇ ਕਿ ਪਰਚਾ ਤੁਹਾਡੇ ਤੇ ਦਰਜ ਹੋਇਆ, ਕੀ ਕਾਰਨ ਔਰ ਕਿਉਂ ਹੋਇਆ, ਕਿ ਕੀ ਮੁੱਦਾ ਕੀ ਸੀ ਇਹ?
ਮੁੱਦਾ ਇਹ ਸੀ ਕਿ ਅਸੀਂ ਆਪਣਾ ਕੰਮ ਮੰਗਣ ਗਏ ਸੀ, ਆਪਣੇ ਅਸੀਂ ਮੋਹਰ ਲਵਾਉਣ ਗਏ ਸੀ ਪੇਪਰਾਂ ਤੇ, ਸੀਗਾ ਨਰੇਗਾ ਦਾ ਕੰਮ। ਅਸੀਂ ਕਿਹਾ ਕਿ ਸਾਡੇ ਵੀ ਤੁਸੀਂ ਮੋਹਰ ਲਾਓ ਸਾਡੇ ਪੇਪਰਾਂ ਤੇ। ਕਹਿੰਦੇ ਕਿ ਤੁਹਾਡੇ ਪੇਪਰਾਂ ਤੇ ਮੋਹਰ ਨਹੀਂ ਲਾਈ ਜਾਊਗੀ। ਜੋ ਅਸੀਂ ਜੌਬ ਕਾਰਡ ਬਣਾਉਣੇ ਸੀਗੇ ਉਹ ਵੀ ਅਸੀਂ ਮੰਗ ਕੀਤੀ ਸੀ, ਕਹਿੰਦੇ ਕਿ ਜੌਬ ਕਾਰਡ ਵੀ ਤੁਹਾਡੇ ਨਹੀਂ ਬਣਨੇ।
ਤੇ ਇਹ ਪਰ ਤੁਸੀਂ ਜਦੋਂ ਜਾਂਦੇ ਹੋ ਸਰਪੰਚ ਦੇ ਕੋਲ ਮੋਹਰ ਲਾ ਦਿਓ, ਕਿੰਨੇ ਕੁ ਜਣੇ ਉੱਥੇ ਮੌਜੂਦ ਸੀ ਕਿ ਸਰਪੰਚ ਇਕੱਲਾ ਹੀ ਸੀਗਾ ਉਦੋਂ?
ਨਹੀਂ, ਅਸੀਂ ਪਹਿਲਾਂ ਤਾਂ ਦੋ ਜਾਣੇ ਗਏ ਘਰ ਉਹਦੇ।
ਤੁਸੀਂ ਦੋ ਜਣੇ ਨਹੀਂ, ਉਹ ਕਿੰਨੇ ਜਣੇ ਮੌਜੂਦ ਸੀ ਜਦੋਂ ਬੈਠੇ ਸੀ ਤੁਸੀਂ ਮੋਹਰ ਲਵਾਉਣ ਜਾਂਦੇ ਹੋ?
ਉਹ ਵੀ ਜਿੱਦਾਂ ਮਤਲਬ ਇਕੱਲੇ ਸੀਗੇ ਘਰ, ਅਸੀਂ ਘਰ ਗਏ ਸੀ, ਮਤਲਬ ਜਦੋਂ ਅਸੀਂ ਗ੍ਰਾਮ ਸਭਾ 'ਚ ਗਏ ਉਦੋਂ ਕਾਫੀ ਜਾਣੇ ਸੀਗੇ ਨਾਲ ਉਹਨਾਂ ਦੇ।
ਤੇ ਕਹਿੰਦੇ ਕਿ ਮੋਹਰ ਨਹੀਂ ਲਾਉਣੀ, ਜੋ ਸਾਫ਼ ਜਵਾਬ ਦੇ ਦਿੱਤਾ।
ਪਿੰਡ ਦੇ। ਕਹਿੰਦੇ ਨਹੀਂ ਲਾਉਣੀ, ਉਹਨਾਂ ਨੇ ਹੱਥ ਖੜੇ ਕਰਕੇ ਕਿਹਾ ਕਿ ਮੈਂ ਪੰਜ ਸਾਲ ਮੋਹਰ ਨਹੀਂ ਲਾਉਣੀ ਪੇਪਰਾਂ ਤੇ।
ਤੁਸੀਂ ਕਾਰਨ ਨਹੀਂ ਪੁੱਛਿਆ ਵੀ ਅਸੀਂ ਵੀ ਵੋਟਰ ਹਾਂ, ਤੁਸੀਂ ਸਾਡੇ ਤੋਂ ਵੋਟਾਂ ਪਾਉਂਦੇ ਹਾਂ ਅਸੀਂ, ਤੁਹਾਡਾ ਹੱਕ ਬਣਦਾ ਕਿ ਮੋਹਰ ਲਾਓ, ਕਿਉਂ ਨਹੀਂ ਲਾਈ?
ਅਸੀਂ ਪੁੱਛਿਆ ਉਹਨਾਂ ਨੂੰ। ਹਾਂਜੀ, ਅਸੀਂ ਉਹਨਾਂ ਨੂੰ ਅੱਗਿਓਂ ਇਹੀ ਜਵਾਬ ਦਿੱਤਾ ਕਿ ਅਸੀਂ ਵੋਟ ਪਾਉਂਦੇ ਆ, ਅਸੀਂ ਪਿੰਡ 'ਚ ਨਹੀਂ ਹੈਗੇ, ਸਾਨੂੰ ਕੰਮ ਨਹੀਂ ਮਿਲ ਸਕਦਾ? ਬਾਕੀ ਸਾਰੇ ਦੁਨੀਆ ਕੰਮ ਕਰਦੀ ਆ, ਮਤਲਬ ਜੋ ਦੂਸਰੀ ਮੇਟ ਆ ਉਹ ਵੀ ਕੰਮ ਕਰਾਉਂਦੀ, ਅਸੀਂ ਉਹਦੇ ਕੋਲ ਵੀ ਪੇਪਰ ਦਿੱਤੇ ਸੀ, ਦੋ ਵਾਰ ਪੇਪਰ ਉਹਦੇ ਕੋਲ ਦਿੱਤੇ ਅਸੀਂ, ਬਟ ਉਹਨਾਂ ਨੇ ਸਾਨੂੰ ਕੋਈ ਮਤਲਬ ਜਵਾਬ ਨਹੀਂ ਦਿੱਤਾ ਕਿ ਤੁਹਾਡਾ ਕੰਮ ਬਣੂਗਾ ਜਾਂ ਨਹੀਂ ਬਣੂਗਾ।
ਉਸ ਤੋਂ ਬਾਅਦ ਵਾਪਸ ਆ ਜਾਂਦੇ ਹੋ ਤੁਸੀਂ?
ਹਾਂਜੀ।
ਪਰਚਾ ਦਰਜ ਜੋ ਹੋਇਆ ਉਸ ਤੋਂ ਬਾਅਦ ਪਰਚੇ ਬਾਰੇ ਕੀ ਕਹਾਣੀ ਅੱਗੇ?
ਪਰਚੇ ਬਾਰੇ ਸਰ ਸਾਨੂੰ ਪਤਾ ਹੀ ਨਹੀਂ ਸੀਗਾ। ਅਸੀਂ ਤਾਂ ਕਿਹਾ ਚਲੋ ਕੋਈ ਬਸ ਉੱਥੇ ਗੱਲਬਾਤ ਹੋਈ ਥੋੜੀ ਵਾਲੀ, ਅਸੀਂ ਕੋਈ ਗਾਲ ਨਹੀਂ ਉੱਥੇ ਕੱਢੀ ਉਹਨਾਂ ਨੂੰ। ਕਹਿੰਦੇ ਆ ਕਿ ਤੁਹਾ ਤੁਸੀਂ ਗਾਲਾਂ ਕੱਢੀਆਂ ਆ, ਸਾਨੂੰ ਇਦਾਂ ਕਿਹਾ ਉਹ ਕਿਹਾ, ਜੋ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਉੱਥੇ। ਸਿਰਫ ਇੰਨੀ ਗੱਲ ਹੋਈ ਕਿ ਤੁਸੀਂ ਮੋਹਰ ਕਿਉਂ ਨਹੀਂ ਲਾਉਣੀ। ਅਸੀਂ ਸਿਰਫ ਇਦਾਂ ਕਿਹਾ ਵੀ ਪਾਪਾ ਜੀ ਤੁਸੀਂ ਮੋਹਰ ਕਿਉਂ ਨਹੀਂ ਲਾਉਂਦੇ।
ਕਹਿੰਦੇ ਕਿ ਅਸੀਂ ਮੋਹਰ ਨਹੀਂ ਲਾਉਣੀ ਤੁਹਾਡੇ ਪੇਪਰਾਂ ਤੇ।
ਉਸ ਤੋਂ ਬਾਅਦ ਵਾਪਸ ਆ ਜਾਂਦੇ?
ਹਾਂਜੀ, ਅਸੀਂ ਫਿਰ ਵਾਪਸ ਆ ਗਏ।
ਤਾਂ ਇਹ ਮੁੱਦਾ ਹੀ, ਉਸ ਤੋਂ ਬਾਅਦ ਅੱਜ ਫਿਰ ਧਰਨਾ ਲੱਗਿਆ ਜੀ ਇੱਥੇ?
ਹਾਂਜੀ।
ਆਪਣੇ ਤੁਸੀਂ ਵੀ ਗਏ, ਤੁਸੀਂ ਮੇਟ ਵੀ ਹੋ, ਕਾਫੀ ਵੱਡੇ ਇਲਜ਼ਾਮ ਲੱਗੇ, ਕਹਿੰਦੇ ਕਿ ਤੁਸੀਂ ਸਾਡੇ ਪਿੰਡ ਦੇ ਨਹੀਂ ਹੋ, ਪਰ ਦੂਜੇ ਪਾਸੇ ਪਰਚਾ ਦਰਜ ਵੀ ਹੋ ਗਿਆ।
ਹਾਂਜੀ ਹਾਂਜੀ
ਪੂਰੀ ਕਹਾਣੀ ਕਿ ਤੁਸੀਂ ਵੀ ਮੋਹਰ ਕੋ ਲਵਾਉਣ ਗਏ ਸੀ?
ਹਾਂਜੀ ਹਾਂਜੀ ਸਰ, ਮੈਂ ਮੇਟ ਆ ਮੈਸਨਪੁਰ ਤੋਂ ਤੇ ਮੈਂ ਸਰਪੰਚ ਦੇ ਘਰੇ ਡਿਮਾਂਡ ਪੇਪਰ ਲੈ ਕੇ ਗਈ ਹਾਂ, ਉਹਦੇ ਤੇ ਮੋਹਰ ਲਵਾਉਣ ਗਏ ਆ ਤੇ ਉਹਨਾਂ ਨੇ ਦੋ ਬੀਬੀਆਂ ਮੈਂ ਹੋਰ ਵੀ ਨਾਲ ਲੈ ਕੇ ਗਈ ਹਾਂ ਤੇ ਉਹਨਾਂ ਨੇ ਕਿਹਾ ਵੀ ਕੀ ਆ ਪੇਪਰ ਲੈ ਕੇ ਆਏ ਤੁਸੀਂ? ਕਿਹਾ ਵੀ ਡਿਮਾਂਡ ਪੇਪਰ ਤੇ ਮੋਹਰ ਲਵਾਉਣੀ ਆ, ਵੀ ਅਸੀਂ ਕੰਮ ਲੈਣਾ ਆ। ਤੇ ਕਹਿੰਦੇ ਵੀ ਨਹੀਂ, ਮੈਂ ਮੋਹਰ ਨਹੀਂ ਲਾਉਣੀ ਹੈਗੀ। ਤੇ ਫਿਰ ਮੈਂ ਕਿਹਾ ਮੈਂ ਕਿਹਾ ਤੁਸੀਂ ਕੀ ਗੱਲ ਹੈ, ਤੁਸੀਂ ਮੋਹਰ ਕਿਉਂ ਨਹੀਂ ਲਾਉਣੀ? ਤੇ ਕਹਿੰਦੇ ਕਹਿੰਦੇ ਨਹੀਂ, ਮੈਂ ਨਹੀਂ ਲਾਉਣੀ। ਮੈਂ ਕਿਹਾ ਕੀ ਗੱਲ? ਮੈਂ ਕਿਹਾ, ਕਹਿੰਦਾ ਤੁਸੀਂ ਮੈਨੂੰ ਵੋਟਾਂ ਨਹੀਂ ਪਾਈਆਂ। ਮੈਂ ਕਿਹਾ ਜਿੱਥੇ, ਮੈਂ ਕਿਹਾ ਵੋਟਾਂ ਜਿੱਥੇ ਦੋ ਸਰਪੰਚ ਖੜੇ ਆ।
ਇਹ ਵੋ- ਵੋਟਾਂ ਦੀ ਗੱਲ ਵੀ ਤੁਰੇ ਜੀ ਉੱਥੇ?
ਹਾਂਜੀ, ਕਹਿੰਦੇ ਕਹਿੰ- ਹਾਂਜੀ, ਕਹਿੰਦੇ ਵੀ ਜ- ਮੈਂ ਕਿਹਾ ਅੰਕਲ ਜੀ, ਜਿੱਥੇ ਨਾ ਦੋ ਜਿਹੜੇ ਜਿੱਥ- ਹਰੇਕ ਪਿੰਡ ਦੇ ਵਿੱਚ ਦੋ ਸਰਪੰਚ ਖੜੇ ਹੁੰਦੇ ਆ, ਇੱਕ ਸਰਪੰਚ ਹੀ ਬਣਦਾ ਤੇ ਇੱਕ ਸਰਪੰਚ ਦੀ ਮੋਹਰ ਲੱਗਦੀ ਆ।
ਹਾਂ, ਉਹਨੇ ਜੀ।
ਉਹਦੇ ਕੋਲ ਜਿਹੜੇ- ਜਿਹੜਾ ਸਰਪੰਚ ਬਣ ਗਿਆ, ਉਹਦੇ ਕੋਲ ਹੀ ਮੋਹਰ ਆਉਂਦੀ ਆ, ਉਹਨੇ ਹੀ ਮੋਹਰ ਲਾਉਣੀ ਆ। ਅੱਗੇ ਮੈਨੂੰ ਜਵਾਬ ਦਿੱਤਾ, ਕਹਿੰਦਾ ਮੇਰੇ ਤੇ ਕੋਈ ਧੱਕਾ।
ਇਹ ਜਵਾਬ ਮਿਲਿਆ ਤੁਹਾਨੂੰ?
ਹਾਂਜੀ, ਤੇ ਫਿਰ ਮੈਂ ਨਹੀਂ ਕੁਛ ਵੀ ਕਿਹਾ, ਮੈਂ ਚੁੱਪ ਕਰਕੇ ਆਪਣੇ ਘਰੇ ਆ ਗਈਆਂ। ਅਸੀਂ ਤਿੰਨੇ ਬੀਬੀਆਂ ਅਸੀਂ ਘਰੇ ਆਪਦੇ ਆ ਗਈਆਂ।
ਪਰ ਜਦੋਂ ਇਹ ਤੁਸੀਂ ਉੱਥੇ ਮੋਹਰ ਲਵਾਉਣ ਜਾਂਦੇ ਹੋ, ਹੋਰ ਵੀ ਕੋਈ ਮੌਜੂਦ ਸੀ?
ਫਿਰ ਉਸ ਤੋਂ ਬਾਅਦ
ਕਿੰਨੇ ਕੁ ਲੋਕ ਮੌਜੂਦ ਸੀ ਉੱਥੇ?
ਨਹੀਂ, ਉਹੀ ਆਪ ਹੀ ਸੀਗੇ, ਹਾਂਜੀ।
ਇਕੱਲੇ ਸੀ। ਇਸ ਤੋਂ ਬਾਅਦ ਕਿਸੇ ਹੋਰ ਅ, ਨਾਲ ਤੁਸੀਂ ਗੱਲਬਾਤ ਕੀਤੀ ਹੋਵੇ? ਕੋਈ ਪਿੰਡ ਦੇ ਵਿੱਚ ਜਦੋਂ ਬੰਦਾ ਹੁੰਦਾ, ਆਸ ਪਾਸ ਅਕਸਰ ਨਾਲ ਗੱਲ ਕਰ ਲੈਂਦਾ ਵੀ ਸਰਪੰਚ ਨੇ ਇਹ ਗੱਲ ਵੀ, ਅ, ਬਾਤ ਕੀਤੀ ਆ, ਤਾਂ ਕੋਈ ਜਵਾਬ ਮਿਲਿਆ ਹੋਵੇ?
ਨਹੀਂ।
ਉਸ ਤੋਂ ਬਾਅਦ ਅੱਜ ਧਰਨਾ ਜੀ?
ਹਾਂਜੀ, ਨਹੀਂ ਧਰਨਾ ਨਹੀਂ, ਉਸ ਤੋਂ ਬਾਅਦ ਗ੍ਰਾਮ ਸਭਾ ਹੋਈ ਆ। ਗ੍ਰਾਮ ਸਭਾ ਦੇ ਵਿੱਚ ਵੀ ਅਸੀਂ ਇਹ ਸਵਾਲ ਆਪਦਾ ਲੈ ਕੇ ਗਏ ਆ ਵੀ ਸਾਡੇ ਮੋਹਰ ਕਿਉਂ ਨਹੀਂ ਲਾਈ ਜਾਂਦੀ।
ਤੇ ਗ੍ਰਾਮ ਸਭਾ 'ਚ ਕੋਈ ਜਵਾਬ?
ਗ੍ਰਾਮ ਸਭਾ ਦੇ ਸੁਰਜੀਤ ਸਰ ਗਏ ਸੀਗੇ ਗ੍ਰਾਮ ਸਭਾ ਕਰਨ ਤੇ ਉਹਨਾਂ ਨੇ ਪੁੱਛਿਆ, ਪਹਿਲਾਂ ਗ੍ਰਾਮ ਸਭਾ ਜਿਹੜੀ ਹੋਈ ਆ ਉਹ ਕਿਸੇ ਦੇ ਘਰ ਕੀਤੀ ਗਈ ਆ, ਪੰਚਾਇਤ ਘਰ ਦੇ ਵਿੱਚ ਨਹੀਂ ਕੀਤੀ। ਉਦੋਂ ਬਾਅਦ ਬਾਅਦ ਜਿਹੜੇ ਸਨ- ਸਾਈਨ ਹੁੰਦੇ ਉਦੋਂ ਮਗਰੋਂ ਉਦੋਂ ਗ੍ਰਾਮ ਅ, ਪੰਚਾਇਤ ਘਰ ਦੇ ਵਿੱਚ ਗਏ ਆ। ਇਹ ਪੰਚਾਇਤ ਘਰ ਦੇ ਵਿੱਚ ਉੱਥੇ ਸਾਈਨ ਕਰਾਉਂਦੇ ਆ। ਉਸ ਟਾਈਮ ਅਸੀਂ ਵੀ ਉਹ- ਜਦੋਂ ਸਾਨੂੰ ਪਤਾ ਲੱਗਾ ਅੱਜ ਗ੍ਰਾਮ ਸਭਾ ਆ, ਅਸੀਂ ਉਸ ਟਾਈਮ ਪਹੁੰਚੇ ਉੱਥੇ।
ਤੇ ਤੁਸੀਂ ਜੀ ਮੇਟ ਰਹੇ ਹੋ, ਕਿੰਨਾ ਟਾਈਮ ਰਹੇ ਹੋ ਤੁਸੀਂ ਪਿੰਡ ਦੇ?
ਮੈਨੂੰ ਛੇ ਸੱਤ ਸਾਲ ਹੋ ਗਏ ਆ।
ਛੇ ਸੱਤ ਸਾਲ ਤੁਸੀਂ ਮੇ- ਮੇਟ ਰਹੇ ਹੋ?
ਹਾਂਜੀ, ਸ਼ੁਰੂ ਤੋਂ ਮੈਂ ਹੀ ਸੀਗੀ। ਪਹਿਲਾਂ ਇੱਕ ਮੁੰਡਾ ਸੀਗਾ ਤੇ ਉਹਨਾਂ ਦੀ ਮੌਤ ਹੋ ਗਈ ਸੀ, ਉਹਨਾਂ ਤੋਂ ਮਗਰੋਂ ਮੈਂ ਸੀ।
ਤੇ ਫਿਰ ਜਦੋਂ ਪਰਚਾ ਦਰਜ ਹੁੰਦਾ, ਇਹ ਕਾ- ਕਾ- ਕਹਾਣੀ ਕੀ ਸੀ? ਜਦੋਂ ਪਰਚਾ ਦਰਜ ਹੋ ਜਾਂਦਾ ਹੈ, ਤਾਂ ਪੁਲਿਸ ਮੁਲਾਜ਼ਮ ਜਾਂ ਕੋਈ ਤੁਹਾਡੇ ਤੱਕ ਪਹੁੰਚ ਕੀਤੀ ਹੋਵੇ, ਕੁਝ ਦੱਸਿਆ ਹੋਵੇ?
ਇਹੀ ਗ੍ਰਾਮ ਸਭਾ ਦੇ ਵਿੱਚ ਗੱਲ ਹੋਈ, ਉਹਦੇ ਵਿੱਚ ਵੀ ਅਸੀਂ ਇਹੀ ਰੱਖੀ ਵੀ ਸਾਡੇ ਮੋਹਰ ਨਹੀਂ। ਸਰ ਸੁਰਜੀਤ ਸਰ ਨੇ ਪੁੱਛਿਆ, ਹਾਂਜੀ ਮੈਡਮ ਤੁਸੀਂ ਸਾਈਨ ਕਰ ਦਿਓ। ਅਸੀਂ ਇਹੀ ਪੁੱਛਿਆ, ਦੱਸਿਆ ਵੀ ਸਰ ਜੀ ਅਸੀਂ ਸਾਡੇ ਕਿਸ ਅਸੀਂ ਦੱਸੋ ਕਿੱਦਾਂ ਸਾਈਨ ਕਰੀਏ, ਅਸੀਂ ਸਾਡੇ ਨਾ ਤਾਂ ਡਿਮਾਂਡ ਪੇਪਰ ਤੇ ਸਾਈਨ ਕੀਤੇ ਜਾਂਦੇ, ਸਾਡੇ ਕਿਸੇ ਬੱਚੇ ਦਾ ਕੋਈ ਫਾਰਮ ਆ ਉਹਦੇ ਤੇ ਵੀ ਸਾਈਨ ਨਹੀਂ ਕੀਤੇ ਜਾਂਦੇ, ਨਾ ਕੋਈ ਕਿਸੇ ਦਾ ਜੋਬ ਕਾਰਡ ਬਣਾਉਣਾ ਆ ਨਾ ਉਹਦੇ ਤੇ ਸਾਈਨ ਕੀਤੇ ਜਾਂਦੇ। ਇਹਨਾਂ ਦੇ ਜੋਬ ਕਾਰਡ ਲੈ ਲੈ ਕੇ ਭੇਜਿਆ ਸੀਗਾ ਸਰਪੰਚ ਦੇ ਕੋਲ ਤੇ ਉਹਨਾਂ ਨੂੰ ਵੀ ਜਵਾਬ ਦਿੱਤਾ। ਇਹਨਾਂ ਨੂੰ ਮੈਂ ਕਿਹਾ ਮੈਂ ਕਿਹਾ ਤੁਸੀਂ ਦੱਸੋ, ਤੁਹਾਨੂੰ ਦੁਬਾਰਾ ਵੀ ਇਹਨਾਂ ਨੇ ਭੇਜ ਦਿੱਤਾ, ਕਹਿੰਦਾ ਮੈਂ ਤਾਂ ਕੀਤੇ ਨਹੀਂ, ਕੀਤੇ ਆ ਸਾਈਨ, ਤੇ ਕਿਹੜਾ ਬੰਦਾ, ਮੈਂ ਤਾਂ ਸਾਰਿਆਂ ਦੇ ਸਾਈਨ ਕਰਦਾ। ਫਿਰ ਇਹਨਾਂ ਨੇ ਦੱਸਿਆ, ਕਹਿੰਦੇ ਨਹੀਂ ਸਾਨੂੰ ਤੁਸੀਂ ਮੋੜਿਆ ਵੀ ਅਸੀਂ ਤੁਹਾਡੇ ਕੋਲ ਦੋ ਦਿਨ ਘਰੇ ਰੱਖੇ ਰੱਖੇ ਫਾਰਮ ਤੇ ਵਾਪਸ ਇਹਨਾਂ ਨੂੰ ਉਦਾਂ ਹੀ ਮੋੜ ਦਿੱਤਾ।
ਤਾਂ ਸਰਪੰਚ ਤੇ
ਫਿਰ ਬਾਅਦ ਵਿੱਚ ਇਹਨਾਂ ਨੂੰ ਇਹਨਾਂ ਨੂੰ ਕਹਿਣ ਲੱਗੇ, ਕਹਿੰਦੇ ਤੁਹਾਡੇ ਤੇ ਮੈਂ ਕਹਿੰਦਾ ਪਰਚੇ ਕਰਾਉਣਾ, ਇਹਨਾਂ ਨੂੰ ਕਿਹਾ।
ਇਹ ਸਰਪੰਚ ਨੇ ਕਿਹਾ?
ਹਾਂਜੀ, ਸਾਨੂੰ ਧਮਕੀ ਦਿੱਤੀ।
ਤਾਂ ਅਹ, ਤੁਸੀਂ ਤਸਵੀਰ ਦੇਖ ਸਕਦੇ ਹੋ। ਹਾਂਜੀ, ਤੁਹਾਡੇ ਚ ਕੌਣ ਗਿਆ ਸੀਗੇ ਸਰਪੰਚ ਦੇ ਕੋਲ ਜੀ?
ਹਾਂਜੀ।
ਤੁਸੀਂ ਗਏ ਸੀਗੇ?
ਹਾਂਜੀ ਭਾਈ।
ਸਰਪੰਚ ਕੋਲ ਕੀ ਜਵਾਬ ਕੀ ਮਿਲਦਾ, ਕੀ ਕਹਿੰਦੇ ਅੱਗੋਂ?
ਹਾਂਜੀ, ਸਾਨੂੰ ਕਹਿੰਦੇ ਸੀ ਜੀ ਤੁਸੀਂ ਕੁਲਵੀਰ ਸਰਪੰਚ ਨੂੰ ਵੋਟ ਪਾਈ, ਕੁਲਵੀਰ ਸਰਪੰਚ ਤੋਂ ਜਾ ਕੇ।
ਵੋਟਾਂ ਦਾ ਮਸਲਾ ਵੀ ਆ ਗਿਆ ਕਿ ਤੁਸੀਂ ਦੂਜੀ ਪਾਰਟੀ ਨਾਲ ਸੰਬੰਧ ਰੱਖਦੇ, ਦੂਜੇ ਵੀ ਉਹਨਾਂ ਨੂੰ ਵੋਟ ਪਾਈ ਹੈ ਤੇ ਉਹਨਾਂ ਕੋਲ ਲਵਾਓ ਮੋਹਰ ਜਾ ਕੇ।
ਹਾਂਜੀ, ਉਹਨਾਂ ਦੇ ਕੋਲੋਂ ਮੋਹਰ ਲਵਾਓ। ਕਹਿੰਦੇ ਤੁਸੀਂ ਵੱਢਾਂ ਦੇ ਵਿੱਚ ਵੋਟ ਸੁੱਟਾਂ, ਉੱਥੋਂ ਜਾ ਕੇ ਮੋਹਰ ਲਵਾਓ।
ਤੁਸੀਂ ਕੋਈ ਜਵਾਬ ਦਿੱਤਾ ਕੋਈ?
ਨਹੀਂ ਭਾਜੀ, ਅਸੀਂ ਕੋਈ ਜਵਾਬ ਨਹੀਂ ਦਿੱਤਾ। ਮੈਂ ਫਿਰ ਉੱਠ ਕੇ ਰੋ ਕੇ ਆ ਗਏ। ਮੇਰੇ ਮੇਰਾ ਭਾਜੀ ਘਰ ਵਾਲਾ ਮੁੱਕਾ, ਮੈਂ ਸਿਰੋਂ ਵਿਧਵਾ ਆ। ਇਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਇਹਨੇ ਆਖਿਆ ਮੈਂ ਮੋਹਰ ਲਾਉਣੀ ਨਹੀਂ, ਤੇਰੀ ਪੈਨਸ਼ਨ ਲੱਗਣੀ ਨਹੀਂ।
ਤੁਹਾਡੀ ਪੈਨਸ਼ਨ ਵਗੈਰਾ ਵੀ ਨਹੀਂ ਲੱਗੀ ਹੋਈ?
ਨਹੀਂ ਭਾਜੀ, ਹੁਣ ਲਵਾਈ ਭੱਜ ਨੱਠ ਕੇ ਇਹਨੇ ਪੈਨਸ਼ਨ ਵਗੈਰਾ ਵੀ ਨਹੀਂ ਮੇਰੇ ਇਹਨੇ ਕੋਈ ਵੀ ਮਦਦ ਕੀਤੀ।
ਤੁਸੀਂ ਵੀ ਗਏ ਸੀਗੇ ਜੀ?
ਸਰ, ਅਸੀਂ ਤਾਂ ਗਏ ਸੀ, ਮਤਾ ਪਾਉਣ ਗਏ ਸੀ। ਜਿੱਦਾਂ ਮਤਲਬ ਮੈਂ ਪਿੰਡ 'ਚ ਨਹੀਂ, ਮਹਿਤਪੁਰ ਰਹਿੰਦੀ। ਕਹਿੰਦਾ ਤੂੰ ਪਿੰਡ ਵਿੱਚ ਨਹੀਂ ਰਹਿੰਦੀ ਤੇ ਮੈਂ ਮਤਲਬ ਤੈਨੂੰ ਤਾਂ ਬਿਲਕੁਲ ਕੰਮ ਨਹੀਂ ਦੇਣਾ। ਉਹਨੇ ਮੇਰਾ ਨਾਂ ਲਿਆ ਸਾਰੀ ਪੰਚਾਇਤ ਦੇ ਵਿੱਚ। ਕਹਿੰਦਾ ਤੈਨੂੰ ਤਾਂ ਬਿਲਕੁਲ ਕੁੜੀਏ ਕੰਮ ਨਹੀਂ ਮਿਲਣਾ ਇੱਥੇ, ਤੂੰ ਨਾ ਪਿੰਡ ਵਿੱਚ ਰਹਿੰਦੀ ਆ। ਤੇ ਪਰਿਵਾਰ ਮੇਰਾ ਸਾਰਾ ਪਿੰਡ ਵਿੱਚ ਸੀ।
ਪਰਿਵਾਰ 'ਚ ਤੁਹਾਡੀ ਫੈਮਿਲੀ ਉੱਥੇ ਰਹਿੰਦੇ ਹੋ?
ਹਾਂ, ਹਾਂਜੀ, ਉੱਥੇ ਸਾਰੇ, ਵੋਟ ਮੇਰੀ ਉੱਥੇ ਹੀ ਪੈਂਦੀ ਹੈ।
ਤਾਂ ਫਿਰ ਤੁਸੀਂ ਵਸਨੀਕ ਉੱਥੋਂ ਦੇ, ਜਦੋਂ ਵੋਟ ਇੱਥੇ ਉੱਥੇ ਪੈਂਦੀ ਹੈ?
ਹਾਂ, ਹਾਂਜੀ ਹਾਂਜੀ, ਉਹਨਾਂ ਦੇ ਰਾਹੀਂ ਜਾਨੀ ਵੋਟ ਪਾਉਂਦੇ। ਸਰਪੰਚ ਆ, ਇੱਦਾਂ ਦੀ ਨਹੀਂ ਗੱਲ, ਪਿੰਡ ਨੇ ਸਾਰੇ ਨੇ ਜਿਤਾਇਆ, ਉਹ ਸਰਪੰਚ ਤਾਂ ਹੀ ਬਣਿਆ। ਤੇ ਸਾਨੂੰ ਉਹਨੇ ਗਲਤ ਬੋਲਿਆ ਜਿੱਦਾਂ ਮਤਲਬ।
ਉਸ ਤੋਂ ਬਾਅਦ ਤੁਸੀਂ ਵਾਪਸ ਆ ਜਾਂਦੇ ਹੋ?
ਹਾਂਜੀ, ਵਾਪਸ ਆ ਜਾਂਦੇ। ਬਹੁਤ ਜ਼ਿਆਦਾ ਪੰਚਾਇਤ ਸੀ ਉੱਥੇ ਹੀ ਵਾਪਸ ਆ ਜਾਂਦੇ। ਬੋਲਿਆ, ਕਹਿੰਦਾ ਪੁਲਿਸ ਮੈਂ ਇੱਥੇ ਮੰਗਾਉਣ ਲਈ ਤੈਨੂੰ ਮੌਕੇ ਤੇ ਕਹਿੰਦਾ ਮੈਂ ਚੁਕਾ ਦੇਣਾ ਆ।
ਇਹ ਪੁਲਿਸ ਦੀ ਵੀ ਧਮਕੀ ਦਿੱਤੀ?
ਹਾਂਜੀ, ਮੈਨੂੰ ਦਿੱਤੀ ਧਮਕੀ ਉਹਨੇ। ਸਾਡੇ ਤੋਂ ਵੀਡੀਓ ਵੀ ਹੈਗੀ ਹੈ, ਬਣੀ ਹੋਈ ਆ।
ਚਲੋ ਕੋਈ ਨਹੀਂ, ਵੀਡੀਓ ਸਾਨੂੰ ਦੇ ਦਿਓ।
ਹਾਂ।
ਹਾਂਜੀ, ਤੁਸੀਂ?
ਹਾਂਜੀ ਸਰ, ਜਿੱਦਾਂ ਪੰਚਾਇਤੀ ਜ਼ਮੀਨ ਜਿਹੜੀ ਆ, ਉਹਦੇ ਵਿੱਚ ਵੀ ਅਸੀਂ ਆਪਣਾ ਹੱਕ ਮੰਗਿਆ ਆ, ਉਹਦੇ ਵਿੱਚ ਵੀ ਸਾਨੂੰ ਕੁਛ ਨਹੀਂ ਦੱਸਿਆ। ਸਾਨੂੰ ਇਹੀ ਧਮਕੀ ਦੇ ਕੇ, ਡਰਾ ਕੇ ਤੇ ਸਾਨੂੰ ਉੱਥੋਂ ਜਿੱਦਾਂ ਵੀ ਗਾਲਾਂ ਕੱਢ ਕੇ ਤੇ ਸਾਨੂੰ ਧਮਕੀ ਦਿੱਤੀ, ਕਹਿੰਦੇ ਥਾਣਾ ਤੁਹਾਨੂੰ ਬੁਲਾਉਂਦੇ ਆ ਤੇ ਤੁਹਾਨੂੰ ਥਾਣੇ ਚੁਕਾਉਂਦੇ, ਪਰਚਾ ਦਿੰਦੇ ਤੁਹਾਡੇ ਤੇ। ਅਸੀਂ ਪੁੱਛਿਆ ਵੀ ਜਿਹੜੀ ਜ- ਪੰਚਾਇਤੀ ਜ਼ਮੀਨ ਦਾ ਹਿੱਸਾ ਹੈ ਸਾਨੂੰ, ਉਹ ਸਾਨੂੰ ਮਿਲਣਾ ਚਾਹੀਦਾ ਆ। ਸਾਨੂੰ ਗੱਲ ਨਹੀਂ ਕਰਨ ਦਿੱਤੀ ਉੱਥੇ ਇਹਨਾਂ ਨੇ।
ਹੋਰ ਕੌਣ ਗਏ ਸੀਗੇ ਜੀ ਤੁਹਾਡੇ ਚੋਂ? ਤਾਂ ਇਹ ਤਸਵੀਰ ਸੀ, ਇਹ ਜੋ ਭੈਣਾਂ ਅਹ, ਗਈਆਂ ਸੀ ਸਰਪੰਚ ਦੇ ਕੋਲ ਤੇ ਉਹਨਾਂ ਨੇ ਜਵਾਬ ਕੀ ਦਿੱਤਾ ਉਹ ਤੁਹਾਡੇ ਸਾਹਮਣੇ ਰੱਖਿਆ। ਹਾਂਜੀ, ਤੁਸੀਂ ਵੀ ਗਏ ਗਏ ਸੀ ਕਿ?
ਹਾਂ ਜੀ, ਅਸੀਂ ਆਮ ਜ਼ਿਲ੍ਹਾ ਹੱਥ ਸੀਗੇ ਜੀ। ਉਹ ਕਹਿੰਦਾ ਮੈਂ ਤੁਹਾਨੂੰ ਕੁੜੀਓ ਹੁਣੇ ਚੁਕਾਉਣਾ। ਮੈਂ ਕਿਹਾ ਕਿਹੜੇ ਕਾਨੂੰਨ ਚ ਤੂੰ ਚੁਕਾਉਣਾ ਵਾ? ਇਹ ਸਾਡੀਆਂ ਧੀਆਂ ਭੈਣਾਂ ਤੈਨੂੰ ਦੱਸਦੀਆਂ, ਤੈਨੂੰ ਸਰਕਾਰ ਨੇ ਮੋਹਰ ਇਸ ਕਰਕੇ ਦਿੱਤੀ ਵੀ ਸਾਡੀਆਂ ਤੂੰ ਬੁੜੀਆਂ ਚੁਕਾਵੇਂ, ਸਾਡੀਆਂ ਧੀਆਂ ਭੈਣਾਂ ਚੁਕਾਵੇਂ। ਕਹਿੰਦਾ ਤੈਨੂੰ ਵੀ ਸਭ ਸੁੱਝ ਲੈਣਾ। ਫਿਰ ਸਾਡੇ ਤੇ ਪਰਚਾ ਦਰਜ ਕਰਾ ਦਿੱਤਾ। ਸਾਨੂੰ ਤਿੰਨ ਮਹੀਨੇ ਕੋਈ ਨਹੀਂ ਕਹਿੰਦੇ ਪੁੱਛ ਕਿਸੇ ਨਹੀਂ ਆਇਆ, ਕੋਈ ਨਹੀਂ ਆਇਆ।
ਪਰਚਾ ਦਰਜ ਤੁਹਾਡੇ ਤੇ ਵੀ ਹੋ ਗਿਆ ਜੀ?
ਹਾਂ ਜੀ। ਤੇ ਫਿਰ ਮੈਂ ਅਸੀਂ ਕਹਿੰਦੇ ਕਿਹਾ ਵੀ ਕੋਈ ਨਹੀਂ ਕਰ ਲਾ, ਤੂੰ ਮਰਨ ਵਾਲੀਆਂ ਕਰ ਲਾ, ਤੇਰੇ ਕੋਲ ਮੋਹਰ ਆ, ਨਹੀਂ ਮੋਹਰ ਲਾਉਣੀ ਨਾ ਲਾ। ਫਿਰ ਅਸੀਂ ਕਿਹਾ ਵੀ ਕਹਿੰਦੇ ਤੂੰ, ਅਸੀਂ ਆ ਗਏ ਆ ਗਏ ਤਾਂ ਕਹਿੰਦੀ ਮੈਂ ਇੱਥੇ ਥਾਣੇ ਆ ਕੇ ਇੱਥੇ ਸਰਜੀਤ ਸਰ ਉੱਥੇ ਕੁਛ ਕਿਹਾ, ਇੱਥੇ ਆਣ ਕੇ ਸਾਡੇ ਤੇ ਕਹਿੰਦੀ ਉਹ ਵੀਡੀਓ ਲੋ ਪਰਚਾ ਕਰਾ ਦਿੱਤਾ ਬਾਅਦ ਦੇ ਵਿੱਚ।
ਤਾਂ ਅੱਜ ਮਹਿਤਪੁਰ ਬੀਡੀਪੀਓ ਦਫ਼ਤਰ ਇੱਕ ਵੱਡਾ ਵਿਸ਼ਾਲ ਪੇਂਡੂ ਮਜ਼ਦੂਰ ਯੂਨੀਅਨ ਦਾ ਲੱਗਿਆ। ਉਸ ਦੇ ਵਿੱਚ ਕੁਝ ਬੀਬੀਆਂ ਸੀ ਜਿਹਨੇ ਜਿਹੜੇ ਕਿ ਅ, ਸਰਪੰਚ ਦੇ ਕੋਲ, ਮਹਿਸਪੁਰ ਦਾ ਜੋ ਮੌਜੂਦਾ ਸਰਪੰਚ ਹੈ, ਉਸ ਕੋਲ ਗਈਆਂ। ਉਹਨਾਂ ਨੇ ਕੋਈ ਜਵਾਬ ਕੀ ਦਿੱਤਾ, ਉਹ ਤੁਸੀਂ ਸੁਣ ਚੁੱਕੇ ਹੋ। ਇਸ ਤੋਂ ਅੱਗੇ ਗੱਲਬਾਤ ਤੋਰਦੇ ਹਾਂ ਤਰਸੇਮ ਪੀਟਰ ਜੀ ਦੇ ਨਾਲ। ਪੇਂਡੂ ਮਜ਼ਦੂਰ ਯੂਨੀਅਨ ਦਾ ਧਰਨਾ ਸੀ ਔਰ ਮੈਸਮਪੁਰ ਦੇ ਜੋ ਸਰਪੰਚ ਦਾ ਮਾਮਲਾ ਸੀ, ਉਹ ਲਗਾਤਾਰ ਗਰਮਾਇਆ ਔਰ ਜੋ ਪੀੜਤ ਬੀਬੀਆਂ ਸੀ, ਉਹਨਾਂ ਨੇ ਕੀ ਬੋਲਿਆ, ਤਕਰੀਬਨ ਤੁਸੀਂ ਸਾਰਾ ਸੁਣ ਚੁੱਕੇ ਹੋ। ਤਾਂ ਉਸ ਤੋਂ ਬਾਅਦ ਤਰਸੇਮ ਪੀਟਰ ਜੀ ਮੇਰੇ ਨਾਲ ਹੈ, ਕਿਉਂਕਿ ਇਹਨਾਂ ਨੇ ਵੀ ਧਰਨਾ ਦੇ ਵਿੱਚ ਇਹਨਾਂ ਦੀ ਵੱਡੀ ਇਹਨਾਂ ਦੇ ਬਦੌਲਤ ਸ਼ਮੂਲੀਅਤ ਧਰਨੇ ਦੇ ਵਿੱਚ ਹੋਈ ਔਰ ਧਰਨਾ ਵਿਸ਼ਾਲ ਲੱਗਿਆ। ਸਰ, ਇੱਕ ਅ, ਵਿਸ਼ਾਲ ਧਰਨਾ ਲੱਗਿਆ, ਧੁੱਪ ਕਾਫੀ ਜ਼ਿਆਦਾ ਸੀ, ਦੇਖ ਰਹੀ ਸੀ ਕਿ ਫਿਰ ਵੀ ਤੁਸੀਂ ਖੜ੍ਹ ਕੇ ਸਪੀਚ ਕਰ ਰਹੇ ਸੀ, ਪਰ ਸਾਰੇ ਕਿੰਨੇ ਸੀ ਐਨ ਪੂਰੇ ਯੂਨੀਅਨ ਦੇ ਮੈਂਬਰ ਗੌਰ ਨਾਲ ਕਹਿ ਸਕਦੇ ਹਾਂ ਕਿ ਸੁਣ ਰਹੇ ਸੀ। ਇੱਕ ਕਿ ਧਰਨੇ ਬਾਰੇ ਕਹਿਣਾ ਕੀ ਚਾਹੋਗੇ, ਕੀ ਦਿਸ਼ਾ ਸੀ ਔਰ ਖਾਸ ਕਰਕੇ ਨਿਸ਼ਾਨਾ ਅੱਜ ਸਰਪੰਚ ਤੇ ਰਿਹਾ?
ਦੇਖੋ, ਸਾਡਾ ਜਿਹੜਾ ਇਹ ਪ੍ਰੋਗਰਾਮ ਸੀਗਾ, ਇਹ ਪ੍ਰੋਗਰਾਮ ਅਸਲ ਦੇ ਵਿੱਚ ਜਿਹੜੀ ਇੱਕ ਗੱਠਜੋੜ ਆ, ਉਹ ਗੱਠਜੋੜ ਸਰਕਾਰੀ ਦਫ਼ਤਰਾਂ ਵਿੱਚ ਵੀ ਬੈਠਾ ਆ, ਉਹ ਪਿੰਡਾਂ ਦੇ ਵਿੱਚ ਵੀ ਬੈਠਾ ਆ ਔਰ ਉਹ ਅੱਜ ਥਾਣਿਆਂ ਦੇ ਵਿੱਚ ਵੀ ਬੈਠਾ ਆ ਔਰ ਇਹ ਸਾਰੇ ਨੂੰ ਜਿਹੜੀ ਪੁਸ਼ਤ ਪਨਾਹੀ ਕਰ ਰਿਹਾ ਮੌਜੂਦਾ ਹਾਕਮ ਪਾਰਟੀ ਕਰਵਾ ਰਹੀ ਹੈ। ਇਸ ਇਲਾਕੇ ਦਾ ਜਾਂ ਮਹਿਸੋਪੁਰ ਦੇ ਲੋਕਾਂ ਦਾ ਮਾਮਲਾ ਇਸ ਕਰਕੇ ਅੱਜ ਚਰਚਾ ਦੇ ਵਿੱਚ ਆ ਕਿ ਮਹਿਤਪੁਰ ਇਲਾਕੇ ਦੇ ਵਿੱਚ ਅੱਜ ਦੇ ਜਿਹੜੇ ਮਨਰੇਗਾ ਦੇ ਸਵਾਲ ਦੇ ਉੱਤੇ ਲੋਕਾਂ ਦੇ ਅੰਦਰ ਇੱਕ ਚੇਤਨਾ ਦਾ ਅਸਰ ਆ, ਜਿਹਦੇ ਤਹਿਤ ਲੋਕ ਆਪਣਾ ਹੱਕ ਸਮਝ ਰਹੇ ਆ। ਕਦੀ ਉਹ ਸੁਣਦਾ ਹੁੰਦਾ ਸੀ ਮਜ਼ਦੂਰ, ਅੱਜ ਦਾ ਪੜ੍ਹਿਆ ਲਿਖਿਆ ਮਜ਼ਦੂਰ, ਖਾਸ ਕਰਕੇ ਵਿਸ਼ੇਸ਼ ਕਰ ਤੇ ਔਰਤਾਂ, ਉਹ ਔਰਤਾਂ ਸੋਸ਼ਲ ਮੀਡੀਆ ਨਾਲ ਵੀ ਜੁੜੀਆਂ ਹੋਈਆਂ ਆ, ਜਿਹਦੇ ਵਿੱਚੋਂ ਉਹ ਆਪਣੇ ਹੱਕ ਦੀਆਂ ਗੱਲਾਂ ਸੁਣਦੀਆਂ ਆ ਤੇ ਆਪਣੇ ਜ਼ਿੰਦਗੀ ਦੇ ਵਿੱਚ ਆਪਣੀ ਕਾਰਜ ਖੇਤਰ ਵਿੱਚ ਉਹਨੂੰ ਲਾਗੂ ਕਰ ਰਹੀਆਂ ਆ। ਇਹ ਜਿਹੜਾ ਇਲਾਕਾ ਆ, ਖਾਸ ਕਰਕੇ ਇਸ ਇਲਾਕੇ ਦੇ ਵਿੱਚ ਕਦੀ ਮੇਟ ਸਰਪੰਚ ਦੀ ਇੱਛਾ ਨਾਲ ਪੈਦਾ ਹੁੰਦੀਆਂ ਸੀਗੀਆਂ। ਜਿਹਨੂੰ ਉਹ ਠੀਕ ਸਮਝਦੇ ਸੀ ਉਹਨੂੰ ਬਣਾ ਦਿੰਦੇ ਸੀ, ਜਿਹਨੂੰ ਨਹੀਂ ਠੀਕ ਸਮਝਦੇ ਸੀ ਉਹਨੂੰ ਹਟਾ ਦਿੰਦੇ ਸੀਗੇ। ਪਰ ਉਸ ਤੋਂ ਬਾਅਦ ਲੋਕਾਂ ਨੇ ਗ੍ਰਾਮ ਸਭਾ ਬਾਰੇ ਜਾਣਕਾਰੀ ਪ੍ਰਾਪਤ ਕੀਤੀ। ਬਹੁਤ ਸਾਰੀਆਂ ਗ੍ਰਾਮ ਸਭਾ ਦੇ ਵਿੱਚ ਉਹ ਮੇਟਾਂ ਚੁਣੀਆਂ ਗਈਆਂ ਜਿਹਨੂੰ ਸਾਰੇ ਗ੍ਰਾਮ ਸਭਾ ਦੀ ਹਮਾਇਤ ਸੀਗੀ। ਹੁਣ ਔਰ ਉਹਨਾਂ ਨੇ ਲਗਾਤਾਰ ਸਰਪੰਚਾਂ ਦੀਆਂ ਲੇਲਣੀਆਂ ਕੱਢ ਕੇ ਨਹੀਂ, ਇੱਕ ਉਹ ਸਰਪੰਚ ਨੇ ਜਿਹੜੇ ਆਪਣੇ ਪਿੰਡ ਦਾ ਵਿਕਾਸ ਚਾਹੁੰਦੇ ਨੇ। ਉਹਨਾਂ ਨੂੰ ਪਤਾ ਕਿ ਅੱਜ ਦੀ ਜਿਹੜੀ ਹਾਕਮ ਪਾਰਟੀ ਸੱਤਾ 'ਚ ਬੈਠੀ ਹੈ, ਉਹ ਤਾਂ ਗਰਾਂਟਾਂ ਦੇ ਕੇ ਮੁੜ ਕੇ ਵਾਪਸ ਕਰ ਲੈ ਲੈਂਦੀ ਹੈ, ਤੇ ਇੱਕੋ ਇੱਕ ਪਿੰਡ ਦੇ ਵਿਕਾਸ ਦਾ ਜਿਹੜਾ ਆ ਉਹ ਸੋਰਸ ਹੈ, ਉਹ ਹੈਗਾ ਮਨਰੇਗਾ। ਉਹ ਕੋਸ਼ਿਸ਼ ਕਰਦੇ ਆ ਕਿ ਮਨਰੇਗਾ 'ਚ ਵੱਧ ਤੋਂ ਵੱਧ ਉਹਨਾਂ ਦੇ ਪਿੰਡ ਨੂੰ ਪੈਸਾ ਆਵੇ, ਮੇਰੇ ਆਪਣੇ ਬੇਰੁਜ਼ਗਾਰ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ ਤੇ ਮੇਰੇ ਪਿੰਡ ਦਾ ਵਿਕਾਸ ਹੋ ਸਕੇ। ਇਸ ਕਰਕੇ ਦੂਜੇ ਪਾਸੇ ਉਹ ਸਰਪੰਚ ਨੇ ਜਿਹਦੇ ਵਿੱਚ ਇਹ ਪਿੰਡ ਆ ਮੈਸੋਪੁਰ ਵੀ, ਇਸ ਪਿੰਡ ਦੇ ਜਿਹੜਾ ਸਰਪੰਚ ਹੈ ਉਹਦਾ ਇਹ ਸਮਝ ਆਇਆ ਕਿ ਮੇਰੀ ਮਰਜ਼ੀ ਆ, ਮੇਰੀ ਮਲਕੀਅਤ ਹੈ ਕਿ ਪੰਜ ਸਾਲ ਤੱਕ ਮੇਰੀ ਮਰਜ਼ੀ, ਮੈਂ ਕਿਸੇ ਨੂੰ ਕੰਮ ਦਊਂਗਾ ਜਾਂ ਨਹੀਂ ਦਊਂਗਾ। ਜਿਹੜਾ ਬੇੜੇ ਵਾਲਾ ਆ ਕੇ ਮੇਰੇ ਪੈਰਾਂ 'ਚ ਬੈਠੇਗਾ। ਤੁਸੀਂ ਹੁਣ ਵੀ ਦੇਖਿਆ ਹੋਣਾ, ਇਹਨਾਂ ਨੇ ਪਿਛਲੇ ਦਿਨੀ ਇੱਕ ਇਕੱਠ ਕੀਤਾ ਤੇ ਦਲਿਤ ਬਾਲਮੀਕੀਆਂ ਨੂੰ ਉਹਨਾਂ ਦੀ ਅਸਲੀ ਥਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਬੀਬੀਆਂ ਨੂੰ, ਆਪਣਾ ਔਰਤਾਂ ਨੂੰ ਜਿਹੜਾ ਕਿ ਕਦੇ ਇਹ ਸਮਾਜ 'ਚ ਕਿਹਾ ਵੀ ਇਹ ਪੈਰ ਦੀ ਜੁੱਤੀ ਆ, ਉਹਨਾਂ ਨੂੰ ਜੁੱਤੀਆਂ 'ਚ ਬਿਠਾਇਆ ਤੇ ਆਪ ਚੌੜੇ ਹੋ ਕੇ ਖੁੱਲੇ ਖੁੱਲੇ ਕੁਰਸੀਆਂ ਦੇ ਉੱਤੇ ਜਿਹੜੇ ਆ ਉਹ ਬਿਰਾਜਮਾਨ ਹੋਏ। ਪਰ ਜਿਹੜੇ ਲੋਕ ਇਹ ਤੋਂ ਨਾਵਰ ਨੇ, ਉਹ ਲੋਕਾਂ ਨੂੰ ਜਿਹੜਾ ਆ ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਕਸੂਰ ਕੀ ਸੀ? ਉਹਨਾਂ ਨੇ ਸਰਕਾਰ ਨੇ ਕਿਹਾ ਕਿ ਹਰ ਪਿੰਡ ਵਿੱਚ ਗ੍ਰਾਮ ਸਭਾ ਹੋਊਗੀ, ਇਹਨਾਂ ਲਈ ਔਖਾ ਹੋ ਗਿਆ। ਸਰਕਾਰ ਨੇ ਇਹ ਵੀ ਕਿਹਾ ਕਿ ਇਹਦੇ ਲਈ ਵੀਡੀਓਗ੍ਰਾਫੀ ਹੋਊਗੀ। ਇਹਨਾਂ ਦੀ ਮਜਬੂਰੀ ਸੀ, ਨਹੀਂ ਤਾਂ ਆਮ ਤੌਰ ਤੇ ਗ੍ਰਾਮ ਸਭਾ ਇਹਨਾਂ ਦੇ ਰਜਿਸਟਰਾਂ ਦੇ ਵਿੱਚ ਹੀ ਹੁੰਦੀਆਂ ਸੀਗੀਆਂ। ਜਿਹੜਾ ਇਹ ਦਾਅਵਾ ਕਰਦਾ ਆ ਕਿ ਮੈਂ ਇੰਨੇ ਸਾਲਾਂ ਦਾ ਸਰਪੰਚ ਆ, ਇਹ ਪਿੰਡ ਦੇ ਲੋਕਾਂ ਨੂੰ ਪੁੱਛ ਲਓ, ਕਦੀ ਗ੍ਰਾਮ ਸਭਾ ਹੋਈ ਸੀ ਮਹੱਲੇ ਦੇ ਵਿੱਚ, ਧਰਮਸ਼ਾਲਾ ਦੇ ਵਿੱਚ, ਪਬਲਿਕ ਪਲੇਸ ਤੇ? ਪਰ ਉਹ ਮਜਬੂਰੀ ਬਣ ਗਈ ਕਿ ਇਹਨਾਂ ਨੂੰ ਗ੍ਰਾਮ ਸਭਾ ਪਿੰਡ ਦੇ ਵਿੱਚ ਕਰਨੀ ਪਈ, ਪਬਲਿਕ ਪਲੇਸ ਤੇ ਕਰਨੀ ਪਈ। ਪਬਲਿਕ ਪਲੇਸ ਦੇ ਵਿੱਚ ਇਹਨਾਂ ਨੇ ਉਹ ਗ੍ਰਾਮ ਸਭਾ ਦੇ ਵਿੱਚ ਕੁਝ ਲੋਕ ਸੀਗੇ ਜਿਹੜੇ ਇਹਦੇ ਕੋਲ ਗਏ ਸੀਗੇ, ਜਿਨ੍ਹਾਂ ਦੇ ਐਪਲੀਕੇਸ਼ਨ ਲੈ ਕੇ ਸਾਡਾ ਵੀ ਜੌਬ ਕਾਰਡ ਬਣਾ ਦਿਓ, ਅਸੀਂ ਵਿਧਵਾ ਔਰਤਾਂ ਆ, ਸਾਨੂੰ ਵੀ ਕੰਮ ਮਿਲ ਜਾਊਗਾ।
ਉਹਨਾਂ ਨੂੰ ਕਿਹਾ ਕਿ ਤੁਸੀਂ ਰੱਖ ਦਿਓ, ਮੈਨੂੰ ਇਹ ਪੜ੍ਹਨਾ ਨਹੀਂ ਆਉਂਦਾ, ਮੈਂ ਬੰਦਾ ਸੱਦ ਕੇ ਪੜ੍ਹ ਕੇ ਤੇ ਉੱਤੇ ਸਾਈਨ ਕਰ ਦੂੰ। ਤਿੰਨ ਚਾਰ ਦਿਨ ਬਾਅਦ ਫੇਰ ਬੀਬੀਆਂ ਗਈਆਂ, ਉਹਨਾਂ ਨੂੰ ਲੱਗ ਗਿਆ ਵੀ ਇਹਨੇ ਇੱਥੇ ਮੋਹਰ ਨਹੀਂ ਲਾਉਣੀ। ਉਹ ਆਪਣਾ ਚੱਕ ਕੇ ਕਾਗਜ਼ ਲਈਆਂ, ਵਾਪਸ ਲਈਆਂ। ਉਹ ਆਪਣੀ ਮੰਗ ਉਹ ਪੁੱਛਣਾ ਚਾਹੁੰਦੀਆਂ ਸੀਗੀਆਂ, ਤੂੰ ਜੇ ਸਰਪੰਚ ਬਣਿਆ, ਤੈਨੂੰ ਲੋਕਾਂ ਨੇ ਵੋਟਾਂ ਪਾਈਆਂ, ਕਿ ਤੂੰ ਕੁਛ ਬੰਦ ਕੁਛ ਇੱਕ ਧੜੇ ਦਾ ਸਰਪੰਚ ਆ ਕਿ ਸਾਰੇ ਪਿੰਡ ਦਾ ਸਰਪੰਚ ਆ? ਗ੍ਰਾਂਟ ਤੈਨੂੰ ਇਸ ਕਰਕੇ ਮਿਲਦੀ ਆ ਸਾਰੇ ਪਿੰਡ ਦਾ ਕਰਕੇ। ਮਨਰੇਗਾ ਤੇਰੇ ਇਸ ਕਰਕੇ ਪਿੰਡ ਚ ਆਈ ਆ ਕਿਉਂਕਿ ਸਾਰੇ ਲੋਕਾਂ ਨੂੰ ਰੁਜ਼ਗਾਰ ਦੇਣ ਲਈ। ਸਾਨੂੰ ਤੂੰ ਰੁਜ਼ਗਾਰ ਕਿਉਂ ਨਹੀਂ ਦਿੱਤਾ? ਸਾਡਾ ਜੌਬ ਕਾਰਡ ਕਿਉਂ ਨਹੀਂ ਬਣਿਆ? ਇੱਕ ਮੇਟ, ਉਹ ਮੇਟ ਜਿਹੜੇ ਪਿਛਲੇ ਪੰਜ ਸਾਲਾਂ ਦੇ ਵਿੱਚ ਜਿਹਦੇ ਉਹਦੇ ਉੱਤੇ ਮੋਹਰ ਲਾਉਂਦਾ ਰਿਹਾ, ਉਹਦੀ ਡਿਮਾਂਡ ਜਿਹੜੀ ਉਹ ਡਿਮਾਂਡ ਲੈ ਕੇ ਜਾਂਦੀ ਸੀ, ਜਿਹੜਾ ਕਹਿੰਦਾ ਮੈਂ ਇਹਨੂੰ ਜਾਣਦਾ ਨਹੀਂ, ਜਿਹੜਾ ਕਹਿੰਦਾ ਮੈਂ ਇਹ ਮੇਰੇ ਪਿੰਡ ਦੇ ਲੋਕ ਨਹੀਂ, ਉਹ ਬੰਦੇ ਉਹਨੇ ਉਹ ਉਹਨੇ ਆਪਣਾ ਮਤਾ ਰੱਖਣਾ ਚਾਹੁੰਦੀ ਸੀ ਕਿ ਅੱਜ ਤੱਕ ਤੂੰ ਜਿਹੜਾ ਮੇਰੇ ਡਿਮਾਂਡ ਦੇ ਉੱਤੇ ਮੋਹਰ ਲਾ ਕੇ ਬੀਡੀਓ ਨੂੰ ਭੇਜਦਾ, ਉਦੋਂ ਮੈਂ ਮੇਟ ਸੀਗੀ, ਉਦੋਂ ਕਿੱਦਾਂ ਤੂੰ ਉਹਦੇ ਉੱਤੇ ਮੋਹਰ ਲਾ ਕੇ ਮੈਨੂੰ ਦਿੰਦਾ ਸੀਗਾ? ਉਹ ਪੁੱਛਣਾ, ਕਿਉਂਕਿ ਉਹਨਾਂ ਅੰਦਰ ਆਈ ਦਲਤਾਂ ਦੇ ਅੰਦਰ ਉੱਤੇ ਹੋਰ ਵੀ ਬਹੁਤ ਸਾਰੇ ਸੀਗੇ, ਉਹਦੇ ਵਿੱਚ ਉਹ ਲੋਕ ਸੀਗੇ ਜਿਨ੍ਹਾਂ ਤੇ ਪਰਚੇ ਹੋਏ ਆ। ਉਹਦੇ ਵਿੱਚ ਸਾਡਾ ਇੱਕ ਲੀਡਰ ਵੀ ਸੀਗਾ, ਕੀ ਨਾਂ ਉਹਦਾ, ਉਹਦਾ ਨਾਂ ਕੀ ਆ ਦੂਜੇ ਦਾ? ਰੇਸ਼ਮ। ਉਹ ਸਾਡੇ ਯੂਨੀਅਨ ਦਾ ਵਰਕਰ ਵੀ ਆ। ਉਹ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਆ, ਉਹ ਤੂੰ ਕਿਹਨੂੰ ਦਿੱਤੀ? ਉਹ ਜ਼ਮੀਨ ਤਾਂ ਸਾਨੂੰ ਬੇੜੇ ਵਾਲਿਆਂ ਨੂੰ ਮਿਲਣੀ ਚਾਹੀਦੀ ਸੀ, ਉਹ ਜ਼ਮੀਨ ਗਈ ਕਿੱਥੇ? ਉਹਦਾ ਠੇਕਾ ਕਿੱਥੇ ਜਾ ਰਿਹਾ? ਉਹ ਤੂੰ ਦਿੱਤੀ ਕਿਹਨੂੰ ਆ? ਉਹ ਆਪਣੀ ਗੱਲ ਉੱਥੇ ਰੱਖਣਾ ਚਾਹੁੰਦਾ ਸੀ। ਉਹ ਪੁੱਛਣਾ ਚਾਹੁੰਦਾ ਸੀਗਾ ਕਿ ਸਾਡੇ ਲਈ ਪੰਜ ਪੰਜ ਮਰਲੇ ਦੇ ਪਲਾਟ ਦਾ ਮਤਾ ਕਿਉਂ ਨਹੀਂ ਪੈਣਾ? ਜਦੋਂ ਲੋਕ ਇਹ ਸਵਾਲ ਕਰਨ ਜਾ ਰਹੇ ਸੀ ਤੇ ਲੋਕਾਂ ਨੇ ਉਹ ਸਰਪੰਚ ਕੋ ਇਹਦਾ ਕੋਈ ਜਵਾਬ ਨਹੀਂ ਸੀਗਾ, ਕਿਉਂਕਿ ਉਹਦੀ ਵੀਡੀਓਗ੍ਰਾਫ ਮਜ਼ਦੂਰ ਵੀ ਕਰ ਰਹੇ ਸੀ, ਦੂਸਰੇ ਪਾਸੇ ਸਰਕਾਰੀ ਤੌਰ ਤੇ ਵੀ ਹੋ ਰਹੀ ਸੀ। ਔਰ ਉਹਨਾਂ ਨੂੰ ਉੱਥੋਂ ਸਰਪੰਚ ਫੂ ਫੂ ਕਰਦਾ ਦੌੜ ਗਿਆ, ਕਿਉਂਕਿ ਉਹ ਕੋਲ ਲੋਕ ਸਵਾਲ ਕਰਨਾ ਸਿੱਖ ਗਏ ਸੀ, ਲੋਕ ਸਵਾਲ ਕਰ ਰਹੇ ਸੀ ਔਰ ਇਹਦਾ ਕੋਈ ਉਹਦੇ ਕੋਲ ਜਵਾਬ ਨਹੀਂ ਸੀਗਾ। ਉੱਥੋਂ ਜਾ ਕੇ ਉਹਨੇ ਇੱਕ ਦਰਖਾਸਤ ਦੇ ਦਿੱਤੀ ਔਰ ਦਰਖਾਸਤ ਦੇ ਕੇ ਉਹਨੇ ਇਹਨਾਂ ਦੇ ਖਿਲਾਫ ਇਹ ਤੀਜੇ ਮਹੀਨੇ 'ਚ ਦਰਖਾਸਤ ਦਿੰਦਾ, ਕੋਈ ਉਹਦੀ ਪੜਤਾਲ ਨਹੀਂ ਹੁੰਦੀ, ਸੱਚਾਈ ਨਹੀਂ ਜਾਣੀ ਜਾਂਦੀ। ਉਸ ਤੋਂ ਬਾਅਦ ਉਹਦੇ ਉੱਤੇ ਉਹਨਾਂ ਨੂੰ ਫੜ ਕੇ ਜਿਹੜਾ ਆ ਥਾਣੇ ਲੈ ਆਂਦਾ ਜਾਂਦਾ। ਥਾਣੇ 'ਚ ਲੋਕ ਆਉਂਦੇ ਆ, ਇਕੱਠੇ ਹੁੰਦੇ ਆ। ਉਸ ਤੋਂ ਬਾਅਦ ਉਹ ਮਜ਼ਦੂਰ ਬੰਦ ਰਹਿੰਦੇ ਆ। ਉਸ ਤੋਂ ਬਾਅਦ ਉਹ ਆਪਣਾ ਪ੍ਰੋਟੈਸਟ ਜਾਰੀ ਕਰਦੇ ਆ ਕਿ ਮਜ਼ਦੂਰਾਂ ਨੂੰ ਗ੍ਰਾਮ ਸਭਾ ਦੇ ਵਿੱਚ ਆਪਣੀ ਗੱਲ ਕਹਿਣ ਦਾ ਹੱਕ ਨਹੀਂ ਹੈਗਾ। ਤੇ ਉਹਦੇ ਵਿਰੋਧ ਦੇ ਵਿੱਚ ਉਹ ਆਪਣੀ ਜਦੋਂ ਗੱਲ ਕਰ ਰਹੇ ਸੀਗੇ ਤੇ ਉਹਨਾਂ ਨੂੰ ਫੜ ਕੇ ਜਿਹੜਾ ਆ ਇਹਨਾਂ ਨੂੰ ਫੜ ਕੇ ਕਿਉਂ ਲੈ ਕੇ ਗਿਆ? ਤੇ ਉਹਦੇ ਇਸ ਵਿਰੋਧ ਦੇ ਵਿੱਚ ਹੀ ਇਸ ਵੀਡੀਓ ਨੂੰ ਪੁੱਛਣ ਆਇਆ, ਤੈਨੂੰ ਤੂੰ ਤੈਨੂੰ ਸਰਪੰਚ ਤਨਖਾਹ ਨਹੀਂ ਦਿੰਦਾ, ਤੂੰ ਲੋਕਾਂ ਦੇ ਟੈਕਸਾਂ ਤੋਂ ਜਿਹੜੀ ਇਸ ਕੁਰਸੀ ਤੇ ਬੈਠੀ ਹੈ ਔਰ ਤੂੰ ਲੋਕਾਂ ਪ੍ਰਤੀ ਜਵਾਬਦੇਹ ਹੈ। ਜਦੋਂ ਤੂੰ ਸਾਨੂੰ ਕਿਹਾ ਸੀਗਾ ਕਿ ਜਾਓ ਸਰਪੰਚ ਕੋ ਮੋਹਰ ਕਰਾਏ, ਤੇ ਅਸੀਂ ਗੁਨਾਹ ਕੀ ਕੀਤਾ? ਜਦੋਂ ਉਹਨੇ ਮੋਹਰ ਨਹੀਂ ਲਾਈ ਸੀ, ਗ੍ਰਾਮ ਸਭਾ ਚਲੇ ਗਏ, ਤੇ ਤੂੰ ਉਲਟਾ ਸਾਡੇ ਖਿਲਾਫ ਕੋਈ ਕਾਰਵਾਈ ਕਰ, ਸਰਪੰਚ ਦੇ ਖਿਲਾਫ ਕਾਰਵਾਈ ਕਰਵਾਉਣ ਦੀ ਜਗ੍ਹਾ ਤੂੰ ਸਾਡੇ ਖਿਲਾਫ ਕਾਰਵਾਈ ਦੀ ਜਿਹੜੀ ਹਮਾਇਤ ਕਰਦੀ ਆ। ਇਸ ਕਰਕੇ ਇਸ ਸਰਪੰਚ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਇਹਦੇ ਲਈ ਇਹਦੀ ਪੜਤਾਲ ਕੀਤੀ ਜਾਵੇ, ਕਿਹੜੀਆਂ ਕਿਹੜੀਆਂ ਬੀਬੀਆਂ ਜਿਨ੍ਹਾਂ ਦੇ ਇਹਨੇ ਨਜਾਇਜ਼ ਜਿਹੜੀਆਂ ਹਾਜ਼ਰੀਆਂ ਲਾਈਆਂ, ਉਹ ਅੱਜ ਵੀ ਉਹ ਉਹ ਉਹਦੀ ਅੱਜ ਚਸ਼ਮਦੀਦ ਗਵਾਹ ਆ ਲੋਕ। ਇੱਕ ਪਾਸੇ ਇਹ ਸ਼ੋ ਇਹ ਲਗਾਤਾਰ ਵੈਬਸਾਈਟ ਤੇ ਪਿਆ, ਇੱਕ ਪਾਸੇ ਬੀਬੀ ਜਿਹੜੇ ਆ ਉਹ ਝੁੰਡ ਕੱਢ ਕੇ ਨੂੰਹ ਬਣ ਜਾਂਦੀ ਹੈ ਤੇ ਉਹ ਆਪਣੀ ਹਾਜ਼ਰੀ ਲਵਾ ਜਾਂਦੀ ਹੈ, ਤੇ ਝੁੰਡ ਚੱਕ ਕੇ ਜਿਹੜਾ ਆ ਉਹ ਸੱਸ ਬਣ ਜਾਂਦੀ ਹੈ। ਇੱਕ ਹਾਜ਼ਰੀ ਉਧਰ ਲੱਗ ਜਾਂਦੀ ਹੈ, ਇੱਕ ਹਾਜ਼ਰੀ ਉਧਰ ਲੱਗ ਜਾਂਦੀ ਹੈ, ਇੱਕ ਦਿਹਾੜੀ ਉਧਰ ਪੈ ਜਾਂਦੀ ਹੈ, ਇੱਕ ਦਿਹਾੜੀ ਇੱਧਰ ਪੈ ਜਾਂਦੀ ਹੈ। ਇਹਦੇ ਵਿੱਚ ਬੀਡੀਓ ਨੂੰ ਕਿੰਨਾ ਜਾਂਦਾ, ਇਹ 'ਚ ਸਰਪੰਚ ਨੂੰ ਕਿੰਨਾ ਜਾਂਦਾ, ਇਹ 'ਚ ਜਿਹੜੇ ਉਹਦੇ ਖਾਸਮ ਖਾਸ ਬੰਦੇ ਆ ਜੀਆਰਐਸ ਉਹਨੂੰ ਕਿੰਨਾ ਜਾਂਦਾ? ਇਹਦਾ ਜਵਾਬ ਇਹਨਾਂ ਨੂੰ ਜ਼ਰੂਰ ਪੁੱਛਾਂਗੇ। ਇਹ ਅੱਜ ਇਹਦੀ ਸ਼ੁਰੂਆਤ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਇਹ ਸਰਪੰਚ ਦੀ ਪੜਤਾਲ ਹੋਣੀ ਚਾਹੀਦੀ ਹੈ। ਪੜਤਾਲ ਹੋ ਕੇ ਇਹਦਾ ਜਿਹੜਾ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਇਨਸਾਫ ਨਹੀਂ ਮਿਲਦਾ ਤੇ ਅੱਜ ਇਹ ਲੜਾਈ ਹੋਰ ਅੱਗੇ ਤੱਕ ਜਾਊਗੀ।
ਮੰਨ ਸਕਦਾ ਹਾਂ ਆਉਣ ਵਾਲੇ ਟਾਈਮ 'ਚ ਇਨਸਾਫ ਨਹੀਂ ਮਿਲਦਾ ਤੇ ਸੰਘਰਸ਼ ਹੋਰ ਵੱਡਾ ਹੋ ਸਕਦਾ ਹੈ?
ਨਹੀਂ, ਇਹ ਫਿਜ਼ਾ ਦੇ ਵਿੱਚ, ਪੰਜਾਬ ਦੀ ਫਿਜ਼ਾ ਦੇ ਵਿੱਚ ਸੰਘਰਸ਼ ਹੀ ਸੰਘਰਸ਼ ਹੈ।
ਹੋਰ ਜਾਊਗਾ ਅੱਗੇ।
ਅੱਜ ਇੱਕ ਪਾਸੇ ਲੋਕ ਜਗਰਾਵਾਂ ਦੇ ਵਿੱਚ ਕਿਸਾਨ ਆਪਣੀਆਂ ਜ਼ਮੀਨਾਂ ਧੱਕੇ ਨਾਲ ਖੋਹਣ ਦੀਆਂ ਲੜਾਈ ਲੜ ਰਹੇ ਆ, ਇੱਕ ਪਾਸੇ ਸੰਗਰੂਰ ਦੇ ਵਿੱਚ ਲੋਕ ਜਿਹੜਾ ਆ ਉਹ ਸਾਢੇ ਸਤਾਰਾਂ ਏਕੜ ਤੋਂ ਵੱਧ ਲਈ ਲੜ ਰਹੇ ਆ, ਇੱਕ ਪਾਸੇ ਲੋਕ ਰੁਜ਼ਗਾਰ ਲਈ ਲੜ ਰਹੇ ਆ। ਇਹ ਤਾਂ ਹੁਣ ਜਿਹੜੀ ਸਰਕਾਰ ਜਿਹੜਾ ਪ੍ਰਬੰਧ ਆ ਉਹ ਸੰਘਰਸ਼ਾਂ ਦੀ ਪੈਦਾਵਾਰ ਲਈ ਜ਼ਿੰਮੇਵਾਰ ਆ ਔਰ ਇਹ ਸੰਘਰਸ਼ ਤਾਂ ਨਿਸ਼ਚਿਤ ਹੈ।
ਤਾਂ ਇਹ ਸਨ ਤਰਸੇਮ ਪੀਟਰ। ਤਸਵੀਰਾਂ ਮਹਿਤਪੁਰ ਬੀਡੀਪੀਓ ਦਫ਼ਤਰ ਦੀਆਂ ਨੇ, ਜਿੱਥੇ ਇੱਕ ਵਿਸ਼ਾਲ ਧਰਨਾ ਲੱਗਿਆ ਔਰ ਸਾਰੀ ਗੱਲਬਾਤ ਤੁਸੀਂ ਸੁਣ ਚੁੱਕੇ ਹੋ। ਔਰ ਅੱਗੇ ਜੋ ਸਾਰਾ ਅ, ਮਸਲਾ ਕਿੱਧਰ ਨੂੰ ਜਾਂਦਾ ਹੈ, ਉਹ ਵੀ ਰਿਪੋਰਟ ਲੈ ਕੇ ਹਾਜ਼ਰ ਹੋਵਾਂਗਾ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ ਪੈਂਦਾ ਨਿਊਜ਼, ਮਹਿਤਪੁਰ।